ਸੋ ਵੀਰੇ, ਕੀ ਹਾਲ ਆ ਸਾਰਿਆਂ ਦਾ? Welcome to video. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਮੈਂਟ ਕਰਿਓ ਵੀ। ਅੱਜ ਗੱਲ ਕਰਦੇ ਹਾਂ ਆਪਾਂ ਆਲੂਆਂ ਦੀ। ਹੁਣ ਪੱਕੀ ਪਟਾਈ ਸ਼ੁਰੂ ਹੋ ਜਾਣੀ ਆ, ਕੀ ਰੇਟ ਚਾਹੀਦਾ ਹੈ ਆਪਾਂ ਨੂੰ ਤੇ ਤੁਹਾਡੇ ਏਰੀਏ ਜ਼ਰੂਰ ਦੱਸਿਓ। ਕੱਚੀ ਪਟਾਈ ਖਤਮ ਹੋ ਗਈ ਆ, ਵੇਲਾਂ ਵੱਢੀਆਂ ਜਾਂ ਵੇਲਾਂ ਦੇ ਸਪਰੇਅ ਕਰਦੇ ਆ? ਸੋ ਪਹਿਲਾਂ ਤੁਹਾਨੂੰ ਆਪਣੇ ਖੇਤ ਦਿਖਾਉਂਦੇ ਆ ਆਪਾਂ, ਫਿਰ ਕਰਦੇ ਬਾਕੀ ਦੀ ਗੱਲ। ਜਿਹੜੀਆਂ ਆਪਣੀਆਂ ਵੇਲਾਂ ਵੱਢੀਆਂ ਹੋਈਆਂ ਆ, ਇਹਨਾਂ ਨੂੰ ਵੱਢੀਆਂ ਨੂੰ 12-13 ਦਿਨ ਹੋ ਚੁੱਕੇ ਆ ਦੂਸਰੇ ਪਾਸੇ, ਤੇ ਆ ਜਿਹੜੀ ਸਾਹਮਣੇ ਵੇਲਾਂ ਵੱਢ ਹੋਈਆਂ, ਇਹਨਾਂ ਨੂੰ ਹਫਤਾ ਹੋਇਆ, ਇਹਨੂੰ 12 ਦਿਨ ਹੋ ਗਏ ਆ। ਤੇ ਪੱਕੀ ਪਟਾਈ ਮੇਰੇ ਹਿਸਾਬ ਨਾਲ ਪਹਿਲੇ ਹਫਤੇ ਸ਼ੁਰੂ ਹੋ ਜਾਊਗੀ ਫਰਵਰੀ ਦੇ। ਬਾਕੀ ਤੁਸੀਂ ਜ਼ਰੂਰ ਦੱਸਿਓ ਕਦੋਂ ਤੱਕ ਪੱਕੀ ਪਟਾਈ ਕਰ ਰਹੇ ਆ ਤੇ ਕਿਹੜਾ ਸਾਈਜ਼ ਰੱਖ ਰਹੇ ਆ, ਤੇ ਸਾਰਾ ਮਾਲ ਢੇਰੀ ਚ ਲਾਉਣਾ ਆ ਕਿ ਨਾਲ ਦੀ ਨਾਲ ਵੇਚਣਾ ਆ, ਕਿਉਂਕਿ ਜਿੱਥੋਂ ਤੱਕ ਆਪਣੀ ਸਲਾਹ ਆ, ਅਸੀਂ ਨਾਲ ਦੀ ਨਾਲ ਹੀ ਕੱਢ ਦੇਣਾ ਆਲੂ। ਜਿੰਨਾ ਵੀ ਹੋ ਸਕੇ ਕੱਢ ਦਿਓ ਪੱਕੀ ਪਟਾਈ ਵਾਲਾ। ਜਿੰਨਾ ਕੁ ਬੀਜ ਤੁਸੀਂ ਰੱਖਣਾ ਆ, ਓਨਾ ਕੁ ਰੱਖਿਓ, ਕਿਉਂਕਿ ਪਹਿਲਾਂ ਪਹਿਲਾਂ ਆਲੂ ਤੇਜ਼ ਹੁੰਦਾ ਆ। ਜੇ ਆਪਾਂ ਪੱਕੀ ਪਟਾਈ ਸ਼ੁਰੂ ਕਰਾਂਗੇ ਨਾ, ਜਿੱਦਾਂ ਤੁਸੀਂ ਦੇਖ ਰਹੇ ਆ, ਇਹਨਾਂ ਨੂੰ ਹਫਤਾ ਹੋ ਗਿਆ ਵੱਢੇ ਨੂੰ। ਇਹਦੇ ਵੇਲਾਂ ਅਸੀਂ ਵਢਾਈਆਂ ਸੀਗੀਆਂ 60 ਦਿਨ ਤੇ। ਉਹ G2 ਆ, ਉਹਦੇ ਵੇਲਾਂ ਵਢਾਈਆਂ ਸੀ ਅਸੀਂ 58 ਕੁ ਦਿਨ ਤੇ ਵਢਾਤੀਆਂ ਹੈਗੀਆਂ। ਅਸੀਂ ਛੋਟਾ ਆਲੂ ਜਿੰਨਾ ਹੋਵੇ ਨਾ, ਉਹ ਰੱਖੀਦਾ ਆ, ਬਹੁਤਾ ਰਾਸ਼ਨ ਨਹੀਂ ਕਰੀਦਾ। ਜਦੋਂ ਆਪਾਂ ਰਾਸ਼ਨ ਦੇ ਚੱਕਰ 'ਚ ਪੈ ਜਾਂਦੇ ਆ, ਫਿਰ ਛੋਟੀ ਦੀਆਂ ਅੱਖਾਂ ਜਿਹੜੀਆਂ ਹੁੰਦੀਆਂ, ਫੁਟਾਰਾ, ਉਹਨੂੰ ਫਰਕ ਪੈਂਦਾ ਹੈ, ਛੋਟੇ ਆਲੂ ਨੂੰ ਨਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਜਦੋਂ ਆਲੂ ਤੁਸੀਂ ਬੀਜ ਦੇ ਤੌਰ ਤੇ ਰੱਖਣਾ ਆ, ਜਿੰਨੀ ਛੇਤੀ ਵੇਲ ਵਢਾਉਂਗੇ, ਉਨੀ ਗਾਂਹ ਗਰੋਥ ਵਧੀਆ ਹੋਊਗੀ ਆਪਾਂ ਨੂੰ ਲਵਾਈ ਨੂੰ। ਕੱਚੀ ਲਵਾਈ, ਜਦੋਂ ਪੱਕੀ ਲਵਾਈ ਆਪਾਂ ਇਸ ਸਾਲ ਕਰਨੀ ਸਤੰਬਰ ਅਕਤੂਬਰ 'ਚ, ਉਨੀ ਵਧੀਆ ਗਰੋਥ ਹੋਊਗੀ। ਸੋ ਤੁਹਾਨੂੰ ਆਲੂ ਚੈੱਕ ਕਰਾਉਣਾ ਮੈਂ ਇਹਦੇ ਵਿੱਚੋਂ ਕੱਢ ਕੇ ਇੱਕ ਵੀ ਕੀ ਸਾਈਜ਼ ਵਧੀਆ ਰੱਖਿਆ ਆਪਾਂ। ਆਹ ਦੇਖੋ ਸਾਈਜ਼, ਸਾਈਜ਼ ਚੈੱਕ ਕਰੋ ਯਾਰ, 12 ਨੰਬਰ ਜਾਂ 14 ਨੰਬਰ ਹੋਊਗਾ ਬੜੀ ਹੱਦ। ਬਾਕੀ ਆਹ ਸਾਈਜ਼ ਬਹੁਤ ਰੱਖਿਆ ਸੀ, ਕਿਉਂਕਿ ਆਹ ਸਾਈਜ਼ ਨੂੰ ਨਾ ਆਪਾਂ ਗੋਲੀ 'ਚ ਗਿਣਾਂਗੇ, ਨਾ ਆਪਾਂ ਗਿਣਾਂਗੇ ਸੀਡ 'ਚ। ਬਿਲਕੁਲ ਪ੍ਰੋਪਰ ਵਧੀਆ ਸਾਈਜ਼ ਆ ਨਾ, ਤੇ ਜਦੋਂ ਲਵਾਈ ਨੂੰ ਆਲੂ ਗਲਦਾ ਆ ਤੇ ਫੁਟੇਰਾ ਵਧੀਆ ਕਰਦਾ ਆ, ਜਰਮੀਨੇਸ਼ਨ ਸੋਹਣੀ ਹੁੰਦੀ ਹੈ ਇਹਦੀ, ਕਹਿਣ ਦਾ ਮਤਲਬ ਹਨਾ। ਬਾਕੀ ਤੁਸੀਂ ਜ਼ਰੂਰ ਦੱਸਿਓ ਕਿਹੜਾ ਸਾਈਜ਼ ਜ਼ਿਆਦਾ ਲਵਾਈ ਨੂੰ ਵਰਤਦੇ ਆ। ਸਾਡੇ ਏਰੀਏ 'ਚ ਤੇ ਗੋਲੀ ਲਵਾਈ ਹੁੰਦੀ ਆ, ਤੁਹਾਡੇ ਏਰੀਏ 'ਚ ਜ਼ਰੂਰ ਦੱਸਿਓ ਬੀਜ ਵਰਤਦੇ ਆ ਜਾਂ ਰਾਸ਼ਨ ਲਵਾਈ ਕਰਦੇ ਆ। ਤੇ ਕਮੈਂਟ ਕਰਨਾ ਨਾ ਭੁੱਲਿਓ, ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਮੱਕੀ ਬਾਰੇ ਜ਼ਰੂਰ ਜਾਣਕਾਰੀ ਦੇਵਾਂਗੇ, ਕਿਉਂਕਿ ਇਸ ਤੋਂ ਬਾਅਦ ਹੁਣ ਲੱਗਣੀ ਮੱਕੀ। ਮੱਕੀ ਦੇ ਕਿਹੜੇ ਕਿਹੜੇ ਬੀਜ ਆ ਤੇ ਕੀ ਕੀ ਖਾਦ ਖੂਦ ਪਾਉਣੀ ਆਪਾਂ ਉਹਦੇ ਥੱਲੇ, ਸਾਰਾ ਕੁਝ ਦੱਸਾਂਗੇ। ਮਿਲਦੇ ਆਪਾਂ ਨੈਕਸਟ ਵੀਡੀਓ 'ਚ, ਬਾਏ।